ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂ ਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ, ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂ ਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ, ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂ ਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ, ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂ ਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਇੱਕ ਗੁਰੂ ਘਰ ਦੇ ਬਾਹਰ ਅੰਨ੍ਹੇਵਾਹ ਗੋਲੀਆਂ ਦਾਗੀਆਂ ਗਈਆਂ ਨੇ। ਸ਼ੂਟਰ ਆਉਂਦੇ ਨੇ ਅਚਾਨਕ ਤੇ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੰਦੇ ਨੇ ਇੱਕ ਗੱਡੀ ਉੱਤੇ, ਤੇ ਗੱਡੀ ਦੇ ਵਿੱਚ ਸਵਾਰ ਸੀ ਤਿੰਨ ਭੈਣ ਭਾਈ, ਯਾਨੀ ਕਿ ਇੱਕ ਲੜਕੀ ਤੇ ਉਸਦੇ ਦੋ ਭਾਈ ਉਸਦੇ ਨਾਲ ਸੀ, ਤੇ ਲੜਕੀ ਦਾ ਵਿਆਹ ਵੀ ਇੱਕ ਮਹੀਨੇ ਦੇ ਵਿੱਚ ਰੱਖਿਆ ਹੋਇਆ ਸੀ। ਗੁਰਪ੍ਰੀਤ ਕੌਰ ਇਸ ਲੜਕੀ ਦਾ ਨਾਮ ਜਿਸ ਦਾ ਕਤਲ ਹੋਇਆ, ਤੇ ਅ, ਸਿਰਫ ਇਹ ਲੜਕੀ ਨਹੀਂ ਬਲਕਿ ਉਸਦੇ ਦੋ ਭਾਈ ਵੀ ਇਸ ਸ਼ੂਟਿੰਗ ਦੇ ਵਿੱਚ ਮਾਰੇ ਗਏ ਨੇ। ਤਿੰਨ ਭੈਣ ਭਾਈਆਂ ਦਾ ਕਤਲ ਹੋਇਆ, ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਅ, ਮਾਮਲੇ ਦੀ ਹੋਰ ਜਾਣਕਾਰੀ ਸਾਹਮਣੇ ਆਏਗੀ, ਪਰ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਦਿਲ ਦਹਿਲਾ ਦੇਣ ਵਾਲੀਆਂ ਨੇ ਕਿ ਕਿਵੇਂ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ।